ਕਿਸਾਨਾਂ ਦੇ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਹੈ। ਭਵਾਨੀਗੜ੍ਹ ਦੇ ਵਿੱਚ ਅਰਵਿੰਦ ਖੰਨਾ ਦਾ ਵਿਰੋਧ ਹੋਇਆ। ਚੋਣ ਪ੍ਰਚਾਰ ਦੇ ਲਈ ਖੰਨਾ ਪਹੁੰਚੇ ਸੀ, ਹਾਲਾਂਕਿ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਇੱਥੇ ਕਿਸਾਨਾਂ ਵੱਲੋਂ ਕੀਤੀ ਗਈ। ਸੰਗਰੂਰ ਤੋਂ ਬੀਜੇਪੀ ਦੇ ਉਮੀਦਵਾਰ ਨੇ ਅਰਵਿੰਦ ਖੰਨਾ, ਭਵਾਨੀਗੜ੍ਹ ਵਿਖੇ ਚੋਣ ਮੀਟਿੰਗਾਂ ਦੇ ਤਹਿਤ ਉਹ ਪਹੁੰਚੇ ਸੀ ਔਰ ਇਸੇ ਦੌਰਾਨ ਜ਼ਬਰਦਸਤ ਇੱਕ ਵਿਰੋਧ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਹਾਲਾਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਹੇਠ ਕਿਸਾਨ ਇਕੱਠੇ ਹੋਏ ਸੀ, ਵਿਰੋਧ ਕੀਤਾ ਗਿਆ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਨੇ ਧਰਨਾ ਦਿੰਦੇ ਹੱਥਾਂ 'ਚ ਕਾਲੇ ਝੰਡੇ ਫੜ ਕੇ ਹਾਈਵੇ ਦੀ ਸਰਵਿਸ ਰੋਡ ਤੇ ਇਹ ਧਰਨਾ ਲਗਾਇਆ। ਕਿਸਾਨਾਂ ਦੇ ਵਿਰੋਧ ਦੇ ਚਲਦਿਆਂ ਹਾਲਾਂਕਿ ਪੁਲਿਸ ਵੀ ਵੱਡੀ ਗਿਣਤੀ 'ਚ ਮੌਕੇ ਤੇ ਪਹੁੰਚੀ। ਇਹ ਤਸਵੀਰਾਂ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਬੀਜੇਪੀ ਨੇ ਕਿਸਾਨਾਂ ਨਾਲ ਜ਼ਿਆਦਤੀਆਂ ਹੀ ਕੀਤੀਆਂ। ਕਰੀਬ ਨੌ ਸੌ ਕਿਸਾਨ ਦਿੱਲੀ ਅੰਦੋਲਨ ਤੇ ਖਨੌਰੀ ਬਾਰਡਰ ਤੇ ਦਿੱਲੀ ਅੰਦੋਲਨ ਦੌਰਾਨ ਕਿਸਾਨ ਸ਼ਹੀਦ ਹੋਏ ਸੀ ਔਰ ਖਨੌਰੀ ਬਾਰਡਰ ਤੇ ਕਿਸਾਨ ਸ਼ੁਭਕਰਨ ਦੀ ਗੋਲੀ ਮਾਰੀ ਗਈ, ਉਸ ਨੂੰ ਗੋਲੀ ਮਾਰੀ ਗਈ ਸੀ। ਸੋ ਕਾਫੀ ਕੁਝ ਹੋਇਆ। ਉਧਰ ਅਰਵਿੰਦ ਖੰਨਾ ਸਮੇਤ ਬੀਜੇਪੀ ਦੇ ਆਗੂ ਜਿਹੜੇ ਨੇ, ਉਹਨਾਂ ਨੇ ਹਾਲਾਂਕਿ ਕਿਸਾਨਾਂ ਦੇ ਹੱਕ 'ਚ ਕੋਈ ਗੱਲ ਇੱਥੇ ਨਹੀਂ ਕੀਤੀ। ਕਿਸਾਨ ਕਹਿ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਨਾਲ ਉਹ ਧਰਨਾ ਦੇਣਗੇ ਔਰ ਇਸ ਚੋਣ ਪ੍ਰਚਾਰ ਨੂੰ ਭਖਾਉਣਗੇ। ਪੰਜਾਬ ਦੇ ਲੋਕਾਂ ਨੂੰ ਵੋਟਾਂ ਦੌਰਾਨ ਬੀਜੇਪੀ ਨੂੰ ਮੂੰਹ ਨਾ ਲਾਉਣ ਦੀ ਅਪੀਲ ਵੀ ਇੱਥੇ ਕਿਸਾਨ ਕਰਦੇ ਨਜ਼ਰ ਆਏ। ਹਾਲਾਂਕਿ ਇਹ ਅਲੱਗ ਗੱਲ ਹੈ ਕਿ ਕਿਸਾਨ ਜਿਹੜੇ ਨੇ ਅਪੀਲ ਜ਼ਰੂਰ ਕਰ ਰਹੇ ਨੇ, ਕਿਸਾਨਾਂ ਦੇ ਇਸ ਅਪੀਲ ਨੂੰ ਲੋਕ।
ਮੈਂ ਕੀਤੀ ਹੈ ਸੰਗਰੂਰ ਇਲਾਕੇ ਦੀ ਪਿਛਲੇ ਪੱਚੀ ਸਾਲ ਕਿਸੇ ਨੇ ਨਹੀਂ ਕੀਤੀ ਹੋਣੀ, ਚਾਹੇ ਕਿਸਾਨ ਮੇਰਾ ਭਰਾ ਹੋ, ਚਾਹੇ ਗਰੀਬ ਮੇਰਾ ਭਰਾ ਹੋ, ਚਾਹੇ ਮੇਰੀ ਬਹਿਨ ਹੋ, ਚਾਹੇ ਕੋਈ ਵੀ ਹੋ। ਮੈਂ ਸਮੁੱਚੇ ਸੰਗਰੂਰ ਦੀ ਪਿਛਲੇ ਪੱਚੀ ਸਾਲ ਤੋਂ ਲਗਾਤਾਰ ਸੇਵਾ ਕਰਦਾ ਆ ਰਿਹਾ ਔਰ ਅੱਗੇ ਵੀ ਕਰਾਂਗਾ। ਔਰ ਮੈਂ ਅੱਜ ਵੀ ਕਿਸਾਨਾਂ ਦੇ ਨਾਲ ਆ, ਪਰ ਜਥੇਬੰਦੀ ਨਾਲ ਨਹੀਂ ਆ, ਮੈਂ ਕਿਸਾਨਾਂ ਨਾਲ ਮੈਂ ਖੜਿਆ ਔਰ ਉਹਨਾਂ ਦੀ ਲੜਾਈ ਮੈਂ ਲੜਾਂਗਾ।
ਅੱਜ ਇੱਥੇ ਬੀਜੇਪੀ ਪਾਰਟੀ ਦਾ ਅਰਵਿੰਦ ਖੰਨਾ ਆਇਆ ਸੀਗਾ ਭਵਾਨੀਗੜ੍ਹ ਦੇ ਵਿੱਚ, ਉਹਦਾ ਬਹੁਤ ਸਖਤ ਤਰੀਕੇ ਨਾਲ ਵਿਰੋਧ ਕੀਤਾ ਗਾ, ਕਿਉਂਕਿ ਇਹਨਾਂ ਨੇ ਮਤਲਬ ਕਿਸਾਨਾਂ ਦੀ ਕਾਤਲ ਪਾਰਟੀ ਹੈਗੀ, ਇਹ ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਬੀਜੇਪੀ ਪਾਰਟੀ ਹੈਗੀ। ਇਸ ਕਰਕੇ ਅਸੀਂ ਬੀਜੇਪੀ ਪਾਰਟੀ ਦਾ ਸਖਤ ਵਿਰੋਧ ਕਰਦੇ ਹਾਂਗੇ। ਹਰਿਆਣੇ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਟਰੈਕਟਰ ਭੰਨੇ ਨੇਗੇ ਹਰਿਆਣੇ ਦੇ ਬਾਰਡਰਾਂ ਦੇ ਉੱਤੇ, ਅਸੀਂ ਕਿਹੜੇ ਹਿਸਾਬ ਨਾਲ ਇਹਨਾਂ ਨੂੰ ਮਤਲਬ ਬਖਸ਼ ਦਈਏ? ਇਸ ਕਰਕੇ ਅਸੀਂ ਇਹਨਾਂ ਦੀ ਜਮਾਤ ਦਾ ਪੂਰਨ ਵਿਰੋਧ ਕਰਦੇ ਹਾਂ। ਅਸੀਂ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਹਾਂ, ਅਸੀਂ ਅਰਵਿੰਦ ਖੰਨੇ ਦਾ ਵਿਰੋਧ ਨਹੀਂ ਕਰਦੇ, ਕਿਉਂਕਿ ਇਹ ਅਰਵਿੰਦ ਖੰਨਾ ਬੀਜੇਪੀ ਪਾਰਟੀ ਦਾ ਨੁਮਾਇੰਦਾ ਹੈਗਾ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਇਸ ਲਈ ਜਦੋਂ ਵੀ ਇਹ ਜਿੱਥੇ ਵੀ ਆਉਣਗੇ, ਇਹਨਾਂ ਦਾ ਐਸੇ ਤਰੀਕੇ ਨਾਲ ਅਸੀਂ ਸਖਤ ਵਿਰੋਧ ਕਰਾਂਗੇ।
ਕਿਸਾਨਾਂ ਦੇ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਕੀਤਾ ਜਾ ਰਿਹਾ ਹੈ। ਭਵਾਨੀਗੜ੍ਹ ਦੇ ਵਿੱਚ ਅਰਵਿੰਦ ਖੰਨਾ ਦਾ ਵਿਰੋਧ ਹੋਇਆ। ਚੋਣ ਪ੍ਰਚਾਰ ਦੇ ਲਈ ਖੰਨਾ ਪਹੁੰਚੇ ਸੀ, ਹਾਲਾਂਕਿ ਉਹਨਾਂ ਦੇ ਖਿਲਾਫ ਨਾਅਰੇਬਾਜ਼ੀ ਇੱਥੇ ਕਿਸਾਨਾਂ ਵੱਲੋਂ ਕੀਤੀ ਗਈ। ਸੰਗਰੂਰ ਤੋਂ ਬੀਜੇਪੀ ਦੇ ਉਮੀਦਵਾਰ ਨੇ ਅਰਵਿੰਦ ਖੰਨਾ, ਭਵਾਨੀਗੜ੍ਹ ਵਿਖੇ ਚੋਣ ਮੀਟਿੰਗਾਂ ਦੇ ਤਹਿਤ ਉਹ ਪਹੁੰਚੇ ਸੀ ਔਰ ਇਸੇ ਦੌਰਾਨ ਜ਼ਬਰਦਸਤ ਇੱਕ ਵਿਰੋਧ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਹਾਲਾਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਹੇਠ ਕਿਸਾਨ ਇਕੱਠੇ ਹੋਏ ਸੀ, ਵਿਰੋਧ ਕੀਤਾ ਗਿਆ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਕਿਸਾਨਾਂ ਨੇ ਧਰਨਾ ਦਿੰਦੇ ਹੱਥਾਂ 'ਚ ਕਾਲੇ ਝੰਡੇ ਫੜ ਕੇ ਹਾਈਵੇ ਦੀ ਸਰਵਿਸ ਰੋਡ ਤੇ ਇਹ ਧਰਨਾ ਲਗਾਇਆ। ਕਿਸਾਨਾਂ ਦੇ ਵਿਰੋਧ ਦੇ ਚਲਦਿਆਂ ਹਾਲਾਂਕਿ ਪੁਲਿਸ ਵੀ ਵੱਡੀ ਗਿਣਤੀ 'ਚ ਮੌਕੇ ਤੇ ਪਹੁੰਚੀ। ਇਹ ਤਸਵੀਰਾਂ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਬੀਜੇਪੀ ਨੇ ਕਿਸਾਨਾਂ ਨਾਲ ਜ਼ਿਆਦਤੀਆਂ ਹੀ ਕੀਤੀਆਂ। ਕਰੀਬ ਨੌ ਸੌ ਕਿਸਾਨ ਦਿੱਲੀ ਅੰਦੋਲਨ ਤੇ ਖਨੌਰੀ ਬਾਰਡਰ ਤੇ ਦਿੱਲੀ ਅੰਦੋਲਨ ਦੌਰਾਨ ਕਿਸਾਨ ਸ਼ਹੀਦ ਹੋਏ ਸੀ ਔਰ ਖਨੌਰੀ ਬਾਰਡਰ ਤੇ ਕਿਸਾਨ ਸ਼ੁਭਕਰਨ ਦੀ ਗੋਲੀ ਮਾਰੀ ਗਈ, ਉਸ ਨੂੰ ਗੋਲੀ ਮਾਰੀ ਗਈ ਸੀ। ਸੋ ਕਾਫੀ ਕੁਝ ਹੋਇਆ। ਉਧਰ ਅਰਵਿੰਦ ਖੰਨਾ ਸਮੇਤ ਬੀਜੇਪੀ ਦੇ ਆਗੂ ਜਿਹੜੇ ਨੇ, ਉਹਨਾਂ ਨੇ ਹਾਲਾਂਕਿ ਕਿਸਾਨਾਂ ਦੇ ਹੱਕ 'ਚ ਕੋਈ ਗੱਲ ਇੱਥੇ ਨਹੀਂ ਕੀਤੀ। ਕਿਸਾਨ ਕਹਿ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਨਾਲ ਉਹ ਧਰਨਾ ਦੇਣਗੇ ਔਰ ਇਸ ਚੋਣ ਪ੍ਰਚਾਰ ਨੂੰ ਭਖਾਉਣਗੇ। ਪੰਜਾਬ ਦੇ ਲੋਕਾਂ ਨੂੰ ਵੋਟਾਂ ਦੌਰਾਨ ਬੀਜੇਪੀ ਨੂੰ ਮੂੰਹ ਨਾ ਲਾਉਣ ਦੀ ਅਪੀਲ ਵੀ ਇੱਥੇ ਕਿਸਾਨ ਕਰਦੇ ਨਜ਼ਰ ਆਏ। ਹਾਲਾਂਕਿ ਇਹ ਅਲੱਗ ਗੱਲ ਹੈ ਕਿ ਕਿਸਾਨ ਜਿਹੜੇ ਨੇ ਅਪੀਲ ਜ਼ਰੂਰ ਕਰ ਰਹੇ ਨੇ, ਕਿਸਾਨਾਂ ਦੇ ਇਸ ਅਪੀਲ ਨੂੰ ਲੋਕ।
ਮੈਂ ਕੀਤੀ ਹੈ ਸੰਗਰੂਰ ਇਲਾਕੇ ਦੀ ਪਿਛਲੇ ਪੱਚੀ ਸਾਲ, ਕਿਸੇ ਨੇ ਨਹੀਂ ਕੀਤੀ ਹੋਣੀ। ਚਾਹੇ ਕਿਸਾਨ ਮੇਰਾ ਭਰਾ ਹੋ, ਚਾਹੇ ਗਰੀਬ ਮੇਰਾ ਭਰਾ ਹੋ, ਚਾਹੇ ਮੇਰੀ ਬਹਿਨ ਹੋ, ਚਾਹੇ ਕੋਈ ਵੀ ਹੋ, ਮੈਂ ਸਮੁੱਚੇ ਸੰਗਰੂਰ ਦੀ ਪਿਛਲੇ ਪੱਚੀ ਸਾਲ ਤੋਂ ਲਗਾਤਾਰ ਸੇਵਾ ਕਰਦਾ ਆ ਰਿਹਾ ਔਰ ਅੱਗੇ ਵੀ ਕਰਾਂਗਾ। ਔਰ ਮੈਂ ਅੱਜ ਵੀ ਕਿਸਾਨਾਂ ਦੇ ਨਾਲ ਆ, ਪਰ ਜਥੇਬੰਦੀ ਨਾਲ ਨਹੀਂ ਆ, ਮੈਂ ਕਿਸਾਨਾਂ ਨਾਲ ਮੈਂ ਖੜਿਆ ਔਰ ਉਹਨਾਂ ਦੀ ਲੜਾਈ ਮੈਂ ਲੜਾਂਗਾ।
ਅੱਜ ਇੱਥੇ ਬੀਜੇਪੀ ਪਾਰਟੀ ਦਾ ਅਰਵਿੰਦ ਖੰਨਾ ਆਇਆ ਸੀਗਾ ਭਵਾਨੀਗੜ੍ਹ ਦੇ ਵਿੱਚ, ਉਹਦਾ ਬਹੁਤ ਸਖਤ ਤਰੀਕੇ ਨਾਲ ਵਿਰੋਧ ਕੀਤਾ ਗਾ, ਕਿਉਂਕਿ ਇਹਨਾਂ ਨੇ ਮਤਲਬ ਕਿਸਾਨਾਂ ਦੀ ਕਾਤਲ ਪਾਰਟੀ ਹੈਗੀ, ਇਹ ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਬੀਜੇਪੀ ਪਾਰਟੀ ਹੈਗੀ। ਇਸ ਕਰਕੇ ਅਸੀਂ ਬੀਜੇਪੀ ਪਾਰਟੀ ਦਾ ਸਖਤ ਵਿਰੋਧ ਕਰਦੇ ਹਾਂਗੇ। ਹਰਿਆਣਾ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਟਰੈਕਟਰ ਭੰਨੇ ਨੇਗੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ, ਅਸੀਂ ਕਿਹੜੇ ਹਿਸਾਬ ਨਾਲ ਇਹਨਾਂ ਨੂੰ ਮਤਲਬ ਬਖਸ਼ ਦਈਏ? ਇਸ ਕਰਕੇ ਅਸੀਂ ਇਹਨਾਂ ਦੀ ਜਮਾਤ ਦਾ ਪੂਰਨ ਵਿਰੋਧ ਕਰਦੇ ਹਾਂ। ਅਸੀਂ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਹਾਂ, ਅਸੀਂ ਅਰਵਿੰਦ ਖੰਨੇ ਦਾ ਵਿਰੋਧ ਨਹੀਂ ਕਰਦੇ, ਕਿਉਂਕਿ ਇਹ ਅਰਵਿੰਦ ਖੰਨਾ ਬੀਜੇਪੀ ਪਾਰਟੀ ਦਾ ਨੁਮਾਇੰਦਾ ਹੈਗਾ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਇਸ ਲਈ ਜਦੋਂ ਵੀ ਇਹ ਜਿੱਥੇ ਵੀ ਆਉਣਗੇ, ਇਹਨਾਂ ਦਾ ਐਸੇ ਤਰੀਕੇ ਨਾਲ ਅਸੀਂ ਸਖਤ ਵਿਰੋਧ ਕਰਾਂਗੇ।